ਪ੍ਰਵੇਸੈ ਕੀਨੋ।
ਦੇ ਅਸੀਸ ਸਭੈ ਸੁਰ ਨਾਰ ਸੁਧਾਰ ਕੇ ਆਰਤੀ ਦੀਪ ਜਗਾਇਓ।
ਫੂਲ ਸੁਗੰਧ ਸੁ ਅਛਤ ਦਕਸ਼ਣ ਜਕਸ਼ਨ ਜੀਤ ਸੁਗੀਤ ਸੁਗਾਇਓ।
ਧੂਪ ਜਗਾਏ ਕਸੰਖ ਬਜਾਏ ਕਸੀਸ ਨਿਵਾਏ ਕਨੈਰ ਸੁਨਾਇਓ।
ਏ ਜਗ ਮਾਹਿ ਸਦਾ ਸੁਖਦਾਇ ਨਿਸੁੰਭ ਭੁਕਾਏ ਬਡੋ ਜਸ ਪਾਇਓ।
ਸਕਲ ਸਾਜ ਸਮਾਜ ਚੰਡ ਸੁਬੋਧ ਮਹਾ ਮਨ ਮਾਹਿ ਰਹੀ ਹੈ।
ਸੂਰ ਸੁਸੀਤ ਬਤਾਵ ਤੇਜਤ ਆਪ ਕਹਾਂ ਤਿਸ ਲੋਪ ਭਈ ਹੈ।
ਤੇਜ ਆਕਾਸ਼ ਪ੍ਰਕਾਸ਼ ਮਲਿਓ ਤੈ ਕੀ ਉਪਮਾ ਮਨ ਤੇ ਨ ਗਈ ਹੈ।
ਸੂਰ ਕਪੂਰ ਮਲੀਨ ਹੁਤੋ ਰਵ ਮਾਨੁ ਚੰਡਕਾ ਉਪਜਈ ਹੈ।
ਦੇਹ ਸ਼ਿਵਾ ਬਰ ਮੋਹਿ ਹੈ ਸ਼ੁਭ ਕਰਮਨ ਤੇ ਕਬਹੂ ਨ ਟਰੋ।
ਨਰੋ ਅਰ ਸੋ ਜਬ ਜਾਇ ਲਰੋ ਨਿਸਚੈ ਕਰ ਆਪਣੀ ਜੀਤ ਕਰੋ।
ਹਰਸ਼ਿਤ ਹੋਇ ਆਪਣੇ ਹੀ ਮਨ ਕੋ ਲਾਲਚ ਹਉ ਗੁਣ ਚਉ ਚਰੋ।
ਕੌਨ ਨਿਧਾਨ ਬਨੈ ਅਤਿ ਹੀਰਨ ਮੈਂ ਤਬ ਜੂਝ ਬੜੋ।
ਚੰਡ ਚਰਿਤਰ ਕੁਰਿਤਰ ਮੈਂ ਵਰਨਿਓ ਸਭ ਹੀ ਰਸ ਰੁਦਰ ਮਈ ਹੈ।
ਏਕ ਏਕ ਰਸਾਲ ਭਇਓ ਰਗ ਤੇ ਸਿਖ ਲੋ ਉਪਮਾ ਸੁਨਈ ਹੈ।
ਔਰ ਕਹੀਤ ਕਰੀ ਕਵਨੇ ਸਤ ਸਹਿ ਕੀ ਕਥਾ ਏ ਪੂਰੀ ਭਈ ਹੈ।
ਤਾਹਿ ਨਿਮਿਤ ਪੜੈ ਸੁਨਹਾ ਨਰ ਸੋ ਨਿਸਚੈ ਕਰ ਤਾਹੇ ਦਈ ਹੈ।
ਦੋਹਰਾ। ਗ੍ਰੰਥ ਸਤ ਸਹਿਆ ਕੋ ਕਰਿਓ ਜਉ ਸਮੈ ਅਵਰ ਨਾ ਕੋਏ।
ਜਿਹ ਨਿਮਿਤ ਕਵ ਨੇ ਕਹਿਓ ਸੋ ਦੇਹ ਚੰਡਕਾ ਸੋਏ।
ਨਮਸਕਾਰ ਸ੍ਰੀ ਖੜਗ ਕੋ ਕਰੋ ਸੋਇਤ ਚਿਤ ਲਾਏ।
ਪੂਰਨ ਕਰੋ ਗ੍ਰੰਥ ਏ ਤੁਮ ਮੋਹਿ ਕਰੋ ਸਹਾਇ।